ਦੇਖੋ ਜੀ, ਕੀ ਹਾਲ ਆ ਬਾਪੂ ਭੁਪਿੰਦਰ ਦੀ ਲੱਤ ਦਾ। ਕਿਵੇਂ ਲੱਤ 'ਚ ਕੀੜੇ ਪਏ ਆ, ਕਿਵੇਂ ਕੌਲੇ ਭਰ ਭਰ ਕੇ ਕੀੜਿਆਂ ਦੇ ਨਿਕਲ ਗਏ। ਲੱਖਾਂ ਹੀ ਕੀੜੇ ਬਾਪੂ ਦੀ ਲੱਤ ਨੂੰ ਖਾਈ ਜਾਂਦੇ ਆ। ਐਡਾ ਸਰੀਰ, ਐਡਾ ਜੁੱਸਾ ਬਾਪੂ ਦਾ। ਸਾਰੀ ਉਮਰ ਬਾਪੂ ਕੰਮ ਕਰਦਾ ਰਿਹਾ ਆਪਣਿਆਂ ਦੇ ਨਾਲ, ਆਪਣਿਆਂ ਦੇ ਲਈ। ਇਨਸਾਨ ਨੂੰ ਖਾਣ ਵਾਲੇ ਕੀੜੇ, ਇਹ ਆਦਮਖੋਰ ਕੀੜੇ ਕਿਵੇਂ ਬਾਪੂ ਦੀਆਂ ਹੱਡੀਆਂ ਨੂੰ ਨੋਚ-ਨੋਚ ਕੇ ਖਾਈ ਜਾਂਦੇ ਆ। ਮਾਸ ਤਾਂ ਖਾਣਾ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਭੁਪਿੰਦਰ ਸਿੰਘ, ਤੁਸੀਂ ਦੇਖ ਰਹੇ ਹੋ ਬਾਪੂ ਦੇ ਕੀੜੇ ਕਿਸ ਕਦਰ ਬਾਪੂ ਦੇ ਪੈਰ ਨੂੰ ਖਾ ਰਹੇ ਸੀ। ਬਾਪੂ ਸਾਡੇ ਕੋਲੇ 17/9/2024 ਨੂੰ ਆਇਆ ਸੀ ਤੇ ਲੱਤ ਵਿੱਚ ਬਹੁਤ ਹੀ ਜ਼ਿਆਦਾ ਬਾਪੂ ਦੇ ਕੀੜੇ ਸੀ। ਨਾਨਕਸਰ ਗੁਰੂ ਘਰ ਜਗਰਾਉਂ ਤੋਂ, ਉੱਥੋਂ ਲੈ ਕੇ ਆਏ ਸੀ ਵੀਰ ਚੱਕ ਕੇ। ਫਾਟਕਾਂ ਤੇ ਬਾਪੂ ਪਿਆ ਸੀ ਉੱਥੇ। ਸਾਡੇ ਕੋਲੇ ਰਾਜਵਿੰਦਰ ਵੀਰ ਹੋਣੀ, ਲਖਵੀਰ ਹੋਣੀ ਛੱਡ ਕੇ ਗਏ। ਬਾਪੂ ਜੀ ਨੂੰ ਕਰੀਬ 5 ਮਹੀਨੇ ਹੋ ਚੱਲੇ ਸਾਡੇ ਕੋਲੇ ਸੁਪਨਿਆਂ ਦੇ ਘਰ 'ਚ ਰਹਿੰਦੇ ਆ। ਅੱਜ ਬਾਪੂ ਬਿਲਕੁਲ ਠੀਕ ਆ, ਤੰਦਰੁਸਤ ਆ, ਚੜ੍ਹਦੀ ਕਲਾ 'ਚ ਆ। ਸਵੇਰੇ ਉੱਠ ਕੇ ਨਹਾ ਧੋ ਕੇ ਦੂਜੇ ਬਾਪੂ ਬਜ਼ੁਰਗਾਂ ਦੀ ਸੇਵਾ ਕਰਦਾ, ਪੱਗਾਂ ਬੰਨ੍ਹਾਉਣੀਆਂ ਨਾਲ ਲੱਗ ਕੇ, ਜਾਂ ਬਾਲ ਵਾਹੁਣੇ ਆ ਕਿਸੇ ਦੇ, ਬੈਠ ਕੇ ਗੱਲਾਂ ਬਾਤਾਂ ਮਾਰਨੀਆਂ, ਅਖਬਾਰ ਪੜ੍ਹਨਾ, ਗੁਰੂ ਘਰ ਦੇ ਵਿੱਚ ਜਾਣਾ। ਸਾਰੀ ਬਾਪੂ ਦੀ ਦਿਨਚਰਿਆ ਜਿਹੜੀ ਇੱਕ ਐਜ ਏ ਸੇਵਾਦਾਰ, ਇੱਕ ਟੀਮ ਮੈਂਬਰਾਂ ਵਾਂਗ ਸਾਡੇ ਨਾਲ ਨਿਕਲਦੀ ਆ। ਬਸ ਸਿਰਫ ਫਰਕ ਇੰਨਾ ਹੀ ਆ ਭਾਈ, ਆਪਣਿਆਂ ਨੇ ਇਸ ਕਦਰ ਬਾਪੂ ਨੂੰ ਰੋਲਤਾ, ਉਹਦੇ ਕੀੜੇ ਪੈ ਗਏ, ਕੋਈ ਪੁੱਛਣ ਤੱਕ ਨਹੀਂ ਆਇਆ। ਤੇ ਸਾਡੀ ਕਲਯੁਗੀਆਂ ਦੀ ਐਸੀ ਸੇਵਾ ਲਾਤੀ ਵਾਹਿਗੁਰੂ ਜੀ ਨੇ ਵੀ ਸਾਡਾ ਪਤਾ ਨਹੀਂ ਕਿਹੜਾ ਰਿਸ਼ਤਾ ਸੀ ਬਾਪੂ ਭੁਪਿੰਦਰ ਦੇ ਨਾਲ, ਜਿਹੜਾ ਅਸੀਂ ਨਿਭਾਈ ਜਾਂਦੇ ਆ। ਪਰ ਦੁੱਖ ਆ ਵੀ ਅੱਜ ਪੰਜਾਬ ਦੇ ਵਿੱਚ ਐਦਾਂ ਹੀ ਹਾਲਾਤ ਬਣ ਜਾਂਦੇ ਆ। ਬਾਪੂ ਥੋੜ੍ਹਾ ਸਿੱਧਾ ਵਾ, ਬਾਪੂ ਥੋੜ੍ਹਾ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਪੰਜਾਬੀ ਲੈਂਗੁਏਜ ਦੇ ਵਿੱਚ, ਟਿਪੀਕਲ ਪੰਜਾਬੀ 'ਚ ਵੀ ਮੋਟੇ ਦਿਮਾਗ ਦਾ ਥੋੜ੍ਹਾ ਜਿਹਾ ਬਾਪੂ। ਅੱਜ ਕੱਲ੍ਹ ਭਾਈ ਮੋਟੇ ਦਿਮਾਗ ਦਿਆਂ ਦੀ ਜ਼ਿੰਦਗੀ ਜਿਉਣ ਦੀ ਕੋਈ ਉਹਨਾਂ ਕੋਲੇ ਜੋ ਹੁੰਦਾ, ਉਹ ਵੀ ਸਭ ਆਪਣੀ ਖੁੱਟ ਖਾ ਜਾਂਦੇ ਆ। ਇਸ ਕਰਕੇ ਸਾਡੀ ਬੇਨਤੀ ਆ, ਬਾਪੂ ਭੁਪਿੰਦਰ ਵਾਸਤੇ ਅਰਦਾਸ ਕਰਿਓ, ਬਾਪੂ ਚੜ੍ਹਦੀ ਕਲਾ 'ਚ ਰਵੇ, ਤੰਦਰੁਸਤ ਰਵੇ, ਇਦਾਂ ਹੀ ਸੇਵਾ ਕਰਾਉਂਦਾ ਰਵੇ। ਤੇ ਬਾਪੂ ਦੀ ਹਾਲਤ ਤੁਸੀਂ ਦੇਖੋ, ਬਾਪੂ ਦੀ ਲੱਤ ਕਿਵੇਂ ਗਲੀ ਹੋਈ ਆ ਤੇ ਬਾਪੂ ਦੀ ਜ਼ਿੰਦਗੀ ਕਿਵੇਂ ਨਰਕ ਬਣੀ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।